ਸਾਡੇ ਦੋ ਬੇਨਤੀ ਨੇ। ਦੇਖੋ, ਤੁਸੀਂ ਸਰਕਾਰ ਦੇ ਨੁਮਾਇੰਦੇ, ਤੁਹਾਨੂੰ ਤੱਕ ਬੇਨਤੀ ਹੀ ਸਾਡਾ ਕਰਨਾ ਫਰਜ਼ ਬਣਦਾ, ਬਾਰ ਬਾਰ ਅਸੀਂ ਤਾਂ ਕਰਦੇ ਹਾਂ ਜੀ, ਸਾਡੀ ਸੁਣੀ ਜਾਵੇ।
ਆ ਜਾ। ਬੁੜੀਆਂ ਕਿੱਥੇ ਗਈਆਂ?
ਇਹਦੇ ਸਾਈਡ ਤੇ ਵੀ ਆਇਓ। ਇੱਕ ਤਾਂ ਸਰ ਬੇਨਤੀ ਸਾਡੀ ਇਹ ਹੈਗੀ, ਚਲੋ ਤੁਸੀਂ ਜਿਹੜੀ ਆਪਣੇ ਚੱਲ ਰਿਹਾ ਮੁਹਿੰਮ ਤੇ ਸਿੱਖ- ਸਿੱਖਿਆ ਕ੍ਰਾਂਤੀ ਦਾ, ਜਿਹੜਾ ਸਾਡਾ ਸਕੂਲ ਆ ਜੀ, ਸਿੱਖਿਆ ਕ੍ਰਾਂਤੀ ਦਾ ਟੀਚਰਾਂ ਨਾਲ ਹੀ ਆਉਣੀ ਹੈ ਜੀ।
ਖੜ ਜਾ ਵੀਰੇ ਮਾੜਾ।
ਸਾਡੇ ਇੱਥੇ ਛੱਤੀ ਪੋਸਟਾਂ ਨਹੀਂ ਆ ਸਕੂਲ ਦੇ ਵਿੱਚ, ਉਹਦੇ ਵਿੱਚੋਂ ਉਨੱਤੀ ਪੋਸਟਾਂ ਚੱਲ ਰਹੀਆਂ ਨੇ।
ਹਾਂ।
ਛੇ ਸਾਲਾਂ ਸੱਤ ਸਾਲਾਂ ਤੋਂ ਪ੍ਰਿੰਸੀਪਲ ਸਾਹਿਬ ਨਹੀਂ ਹੈਗੇ ਤੇ ਉਸ ਤੋਂ ਬਾਅਦ ਜੀ ਇੱਥੇ ਨਾ ਕੋਈ ਮਾਲੀ ਆ, ਨਾ ਕੋਈ ਚਪੜਾਸੀ ਆ। ਸਾਡੀ ਸਿੱਖਿਆ ਕ੍ਰਾਂਤੀ ਆ ਜਿਹੜੀ ਅਸੀਂ ਮੰਨਦੇ, ਤੁਹਾਡੀ ਸਿੱਖਿਆ ਕ੍ਰਾਂਤੀ ਵੀ ਕਾਹਦੇ ਨਾਲ ਆਉਣੀ ਆ? ਉਹ ਜਾਂ ਕੰਧਾਂ ਨਾਲ ਆਉਣੀ ਆ ਜਾਂ ਟੀਚਰਾਂ ਨਾਲ ਆਉਣੀ ਆ? ਪਹਿਲੀ ਗੱਲ ਤਾਂ ਜਦੋਂ ਤੁਸੀਂ ਸਿੱਖਿਆ ਕ੍ਰਾਂਤੀ ਲੈ ਕੇ ਆਉਣੇ ਵੀ ਹੋ ਤਾਂ ਪਤਾ ਵੀ ਲੱਗਣਾ ਚਾਹੀਦਾ ਵੀ ਉੱਥੇ ਆਹ ਪੋਸਟਾਂ ਖਾਲੀ ਨੇ, ਵੀ ਪਹਿਲਾਂ ਉਹ ਤਾਂ ਭਰੀਆਂ ਜਾਣ, ਅਸੀਂ ਵੀ ਮੰਨ ਲਈਏ ਵੀ ਹਾਂ ਸਿੱਖਿਆ ਕ੍ਰਾਂਤੀ ਆਊਗੀ। ਜਾਣੀ ਇਹ ਕ੍ਰਾਂਤੀਆਂ ਪਹਿਲਾਂ ਵੀ ਬਹੁਤ ਆਈਆਂ ਨੇ, ਫਿਰ ਰੁਲਦੀਆਂ ਰਹਿੰਦੀਆਂ ਨੇ। ਦੂਜੀ ਗੱਲ ਇਹ ਆ ਜੀ, ਜਦੋਂ ਤੁਹਾਡੀ ਸਰਕਾਰ ਆਈ, ਭਗਵੰਤ ਮਾਨ ਸਾਹਿਬ ਸਰਕਾਰ ਦੇ ਵਿੱਚ ਆਏ ਜਦੋਂ, ਤਾਂ ਉਹਨਾਂ ਨੇ ਪੰਦਰਾਂ ਸਾਲ ਬੱਸਾਂ ਪੁਰਾਣੀਆਂ ਬੰਦ ਕਰੀਆਂ ਜੀ।
ਹਾਂ।
ਸਾਡੇ ਸਕੂਲ ਦੇ ਵਿੱਚ ਦੋ ਬੱਸਾਂ ਅਸੀਂ ਅੱਠ ਦਸ ਸਾਲਾਂ ਤੋਂ ਚਲਾਈਆਂ ਹੋਈਆਂ ਬੱਸਾਂ, ਇਲਾਕੇ ਦੀਆਂ ਕੁੜੀਆਂ ਜਿਹੜੀਆਂ ਅਸੀਂ ਪਿੰਡ ਦੇ ਸਹਿਯੋਗ ਨਾਲ ਕੁੜੀਆਂ ਨੂੰ ਬੱਸਾਂ ਦੇ ਵਿੱਚ ਲੈ ਕੇ ਆਉਂਦੇ ਸੇਫਟੀ ਵਾਸਤੇ। ਜਦੋਂ ਸਰਕਾਰ ਆਈ ਜੀ ਝਾੜੂ ਵਾਲਿਆਂ ਦੀ, ਉਹਨਾਂ ਨੇ ਕਹਿਤਾ ਵੀ ਸਕੂਲਾਂ 'ਚੋਂ ਬੱਸਾਂ ਬੰਦ ਕਰ ਦਿਓ, ਪੁਰਾਣੀਆਂ ਬੱਸਾਂ ਨੇ ਜਿਹੜੀਆਂ। ਸਾਡੇ ਟੀਚਰਾਂ ਨੂੰ ਆਈ ਉੱਥੇ ਪ੍ਰੋਬਲਮ, ਜੇ ਕੋਈ ਗੱਲਬਾਤ ਹੋ ਗਈ ਤਾਂ ਸਾਡੀਆਂ ਨੌਕਰੀਆਂ ਜਾਣਗੀਆਂ। ਦੂਜੀ ਗੱਲ ਜੀ, ਆਪਣੇ ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ ਦੋ ਸਕੂਲਾਂ ਦੇ ਵਿੱਚ ਬੱਸਾਂ ਚੱਲਦੀਆਂ ਸੀਗੀਆਂ, ਇੱਕ ਲਸੋਈ ਪਿੰਡ ਦੇ ਵਿੱਚ, ਇੱਕ ਹਥਨ 'ਚ। ਅਸੀਂ ਜੂਨ ਦੀਆਂ ਛੁੱਟੀਆਂ ਛੁੱਟੀਆਂ ਦੇ ਵਿੱਚ ਜੀ ਪਿੰਡ ਦੇ ਅੱਗੇ ਝੋਲੀ ਅੱਡ ਕੇ ਫੰਡ ਇਕੱਠਾ ਕਰਕੇ ਦੋ ਬੱਸਾਂ ਨਵੀਆਂ ਲਿਆਂਦੀਆਂ ਜੀ। ਕੀ ਉਦੋਂ ਮਗਰੋਂ ਤਿੰਨ ਸਾਢੇ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਸਾਡੀ ਉਸ ਗੱਲ ਤੇ ਕੋਈ ਗੌਰ ਕੀਤੀ ਗਈ? ਦੋ ਮਲਾ ਉਹਦੇ ਵਿੱਚ ਡਰਾਈਵਰ, ਦੋ ਕੰਡਕਟਰ, ਉਹਨਾਂ ਦਾ ਖਰਚਾ ਤੇ ਉਹਨਾਂ ਦਾ ਬੱਸਾਂ ਦਾ ਤੇਲ ਸਾਰੀ ਕਮੇਟੀ ਦੇ ਰਹੀ ਆ। ਕੀ ਸਰਕਾਰ ਵੱਲੋਂ ਕੋਈ ਸਿੱਖਿਆ ਕ੍ਰਾਂਤੀ ਵਾਸਤੇ ਵਿੱਚ ਯੋਗਦਾਨ ਪਾਇਆ ਗਿਆ ਤਿੰਨ ਸਾਲਾਂ 'ਚ ਬੱਸਾਂ 'ਚ?
ਇਸ ਸਵਾਲ ਦਾ ਜਵਾਬ ਲੈ ਲੈ, ਪਹਿਲਾਂ ਜਵਾਬ ਲੈ ਲੈ।
ਤੇ ਇਹ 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 ਗੱਲ ਹੈ ਜੀ।
ਉਹਨੂੰ ਜਵਾਬ ਤਾਂ ਦੇਣ ਦੇ।
ਹਾਂ ਬਿਲਕੁਲ, ਅਸੀਂ ਨਾ ਸਟੈਪ ਬਾਈ ਸਟੈਪ ਸਕੂਲਾਂ ਨੂੰ ਬੱਸਾਂ ਜਿਹੜੀਆਂ ਹਨ ਉਹ ਦੇ ਰਹੇ ਹਾਂ।
ਵੀਰੇ ਮਾੜਾ ਜਿਹਾ ਬੋਲ ਕੇ, ਉੱਚੀ ਸਾਨੂੰ ਸੁਣਦਾ ਨਹੀਂ।
ਤੇ ਜਿਵੇਂ ਸਕੂਲ ਅਪਗ੍ਰੇਡ ਕਰਨ ਦਾ ਮਸਲਾ ਹੈ ਜਾਂ ਬੱਸਾਂ ਦੇਣ ਦਾ ਮਸਲਾ ਹੈ ਤੇ ਸਕੂਲਾਂ ਨੂੰ ਫਰਨੀਚਰ ਦੇਣ ਦਾ ਮਸਲਾ ਹੈ, ਸਟਾਫ ਦੇਣ ਦਾ ਮਸਲਾ, ਸਟਾਫ ਵੀ ਭਰਤੀ ਕਰ ਰਹੇ ਹਾਂ। ਜਿਹੜੀ ਤੁਸੀਂ ਗੱਲ ਕਹੀ ਹੈ ਵੀ ਘੱਟ ਹੈ, ਉਹ ਪੂਰਾ ਕਰ ਦਿਆਂਗੇ। ਜਿੱਥੇ ਤੱਕ ਬੱਸਾਂ ਦਾ ਤਾਲੁਕ ਹੈ, ਮੈਂ ਇਹ ਲਿਖ ਕੇ ਭੇਜ ਦਿੰਦਾ ਜੀ ਸੀ ਐਮ ਸਾਹਿਬ ਨੂੰ, ਤੇ ਇਹ ਵੀ ਹੱਲ ਕਰਾਵਾਂਗੇ ਇਹਦਾ।
ਸਰ, ਸਾਡੇ ਸਕੂਲ ਦੇ ਵਿੱਚ ਦਸ ਸਾਲ ਤੋਂ ਪ੍ਰਿੰਸੀਪਲ ਨਹੀਂ ਹੈਗਾ ਜੀ।
ਉਹ
ਜਿਹੜੀ ਸਿੱਖਿਆ ਕ੍ਰਾਂਤੀ ਹੈ ਸਰ, ਅਸੀਂ ਤੁਹਾਨੂੰ ਇਹ ਪੁੱਛਣਾ ਚਾਹੁੰਦੇ, ਤੁਹਾਡਾ ਪਹਿਲਾਂ ਤਾਂ ਸਮਾਂ ਨੌਂ ਵਜੇ ਦਾ ਸੀ, ਪੌਣੇ ਬਾਰਾਂ ਹੋ ਗਏ, ਸਾਡੇ ਬੱਚੇ ਸਵੇਰ ਦੇ ਭੁੱਖੇ ਬੈਠੇ ਆ। ਤੁਸੀਂ ਸਰ ਕੋਠੀ 'ਚ ਉੱਤਰ ਕੇ ਗੱਡੀ 'ਚ ਬਹਿ ਕੇ ਉਰੇ ਆ ਗਏ ਜੀ। ਸਾਡੇ ਬੱਚਿਆਂ ਦਾ ਕੀ ਕਸੂਰ ਆ? ਸਮਾਂ ਚੱਲਦਾ ਪੇਪਰਾਂ ਦਾ, ਸਾਰੇ ਪਿੰਡਾਂ ਦੇ ਵਿੱਚ ਬੱਚਿਆਂ ਨੂੰ ਇਕੱਠੇ ਕਰਕੇ ਤਿਆਰ ਕਰਕੇ ਬਿਠਾਇਆ ਜਾਂਦਾ ਵੀ ਐਮ ਐਲ ਏ ਸਾਹਿਬ ਆਉਣਗੇ, ਤੁਹਾਡੇ ਨਾਲ ਇਹ ਗੱਲ ਕਰਨਗੇ ਆ ਕੇ ਵੀ ਅਸੀਂ ਉੱਥੇ ਨਹਿਰ ਕੱਢਤੀ, ਅਸੀਂ ਉੱਥੇ ਸੂਆ ਬਣਾਤਾ।
ਹਾਂ, ਉਹ ਚੱਲ ਬਣਾ।
ਜਿਹੜੇ ਸਾਡੇ ਬੱਚੇ ਨੇ, ਨਾ ਉਹਨੂੰ ਨਹਿਰ ਦਾ ਮਤਲਬ ਆ ਜੀ, ਨਾ ਕੋਈ ਸੂਏ ਦਾ ਮਤਲਬ ਆ, ਭੋਰਾ ਭਰ ਸਾਡੇ ਬੱਚੇ ਨੇ। ਸਾਡੇ ਸਕੂਲ ਦੇ ਵਿੱਚ ਦਸ ਸਾਲ ਤੋਂ ਪ੍ਰਿੰਸੀਪਲ ਨਹੀਂ ਹੈਗਾ ਜੀ। ਅਸੀਂ ਆਪ, ਜਾਣੀ ਸਾਡਾ ਜਿਹੜਾ ਸਟਾਫ ਆ, ਉਹ ਇੱਕ ਨੂੰ ਤਿਆਰ ਕਰਕੇ ਮੂਹਰੇ ਲਾ ਰਿਹਾ। ਛੱਤੀ ਟੀਚਰਾਂ ਚੋਂ ਉਨੱਤੀ ਸਾਡੇ ਸਕੂਲ ਦੇ ਵਿੱਚ ਟੀਚਰ ਨੇ, ਜਿਹੜੇ ਪ੍ਰਾਈਵੇਟ ਰੱਖੇ ਨੇ ਸਾਰਾ, ਉਹ ਅਸੀਂ ਆਪਦੇ ਕੋਲੋਂ ਪੈਸੇ ਦੇ ਕੇ ਸਾਡੇ ਪਿੰਡ ਵੱਲੋਂ ਫੰਡ ਦੇ ਕੇ, ਸਕੂਲ ਵੱਲੋਂ, ਟੀਚਰਾਂ ਵੱਲੋਂ ਪੈਸੇ ਪਾ ਕੇ ਤਾਂ ਉਹ ਟੀਚਰ ਰੱਖੇ ਗਏ ਨੇ।
ਉਹ ਉਹਦੀ ਗਲਤੀ, ਇਹ ਗੱਲ ਤਾਂ ਇਹਨਾਂ ਨੂੰ ਦੱਸ
ਕੀ ਗੱਲ, ਭਗਵੰਤ ਮਾਨ ਸਾਹਿਬ ਜਿਹੜੇ ਸਿੱਖਿਆ ਕ੍ਰਾਂਤੀ ਦਾ ਨਾਅਰਾ ਲਾ ਰਹੇ ਨੇ, ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਵੀ ਸਕੂਲ ਦੇ ਵਿੱਚ ਪ੍ਰਿੰ- ਮਤਲਬ ਟੀਚਰ ਤਾਂ ਹੈ ਨਹੀਂ? ਸਰ, ਕੰਧਾਂ ਦੇ ਉੱਤੇ ਜਿਵੇਂ ਕਹਿੰਦੇ ਆ ਪਲਾਸਟਰ ਕਰਕੇ ਸਿੱਖਿਆ ਕ੍ਰਾਂਤੀ ਨਹੀਂ ਆਉਣੀ, ਇਹਦਾ ਸਾਨੂੰ ਜਵਾਬ ਦੇ ਦਿਓ ਜੀ।
ਇਹਦਾ ਜਵਾਬ ਇਹ ਹੈ ਜੀ ਕਿ ਤੁਸੀਂ ਕਿਹਾ ਵੀ ਦਸ ਸਾਲ ਤੋਂ ਪ੍ਰਿੰਸੀਪਲ ਨਹੀਂ ਹੈ।
ਹਾਂਜੀ, ਠੀਕ ਹੈ ਜੀ।
ਮਾਨਯੋਗ ਮੁੱਖ ਮੰਤਰੀ ਸਰ ਭਗਵੰਤ ਮਾਨ ਸਾਹਿਬ ਦੀ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਤਿੰਨ ਸਾਲ ਤੋਂ ਚੱਲ ਰਹੀ ਹੈ। ਪਹਿਲਾਂ ਸੱਤ ਸਾਲ ਮਤਲਬ ਜਿਹੜੀ ਸਰਕਾਰਾਂ ਦੀਆਂ ਹੋਰ, ਉਦੋਂ ਵੀ ਪ੍ਰਿੰਸੀਪਲ ਨਹੀਂ ਆਏ।
ਹਾਂਜੀ
ਸਾਨੂੰ ਤੁਸੀਂ ਲਿਖ ਕੇ ਦਿਓ, ਅ, ਅਸੀਂ ਇੰਤਜ਼ਾਮ ਕਰਦੇ ਹਾਂ। ਆ ਹੁਣ ਬਦਲੀਆਂ ਦਾ ਮੌਕਾ ਹੈ, ਬਦਲੀਆਂ ਦਾ ਮੌਕਾ ਹੈ,
ਸਰ, ਤੁਸੀਂ ਹਾਂਜੀ,
ਕੋਈ ਨਾ ਕੋਈ ਨਾ ਪੋਸਟਾਂ ਭਰੋ।
ਤਾਂ ਹੁਣੇ ਤੁਸੀਂ ਮਤਲਬ ਲਿਖ ਕੇ ਲਿਖਵਾ ਕੇ
ਠੀਕ ਹੈ ਜੀ।
ਸਰ, ਤਿੰਨ ਸਾਲ ਤਾਂ ਸਾਨੂੰ ਹੋ ਗਏ ਆਏ ਨੂੰ ਜੀ।
ਦਿਓ,
ਆ
ਇੱਕ ਮਿੰਟ ਜੀ।
ਖੜ ਜਾ।
ਚੌਕੇ ਸਕੂਲ ਸੁਣ ਲਓ, ਬਸ ਇਹੀ ਗੱਲ
ਲਿਖਵਾ ਦੇ ਦਿਆਂਗੇ, ਦੇ ਦਿਆਂਗੇ, ਕਰਵਾ।
ਸਰ ਸਰ ਇੱਕ ਮਿੰਟ, ਇੱਕ ਪ੍ਰਧਾਨ ਜੀ। ਸਰ, ਜਿਹੜਾ ਤੁਸੀਂ ਅੱਜ ਉਦਘਾਟਨ ਕਰਨਾ, ਭਗਵੰਤ ਮਾਨ ਸਾਹਿਬ ਨੇ ਇਹ ਗੱਲ ਕਹੀ ਸੀ ਵੀ ਜਦੋਂ ਅਸੀਂ ਉਦਘਾਟਨ ਕਰਾਂਗੇ, ਅਸੀਂ ਜਿਹੜੇ ਬੰਦੇ ਨੇ ਗਾਰਾ ਫੜਾਇਆ, ਜਿਹੜੇ ਬੰਦੇ ਨੇ ਇੱਟ ਲਾਈ, ਅਸੀਂ ਉਹ ਮਿਸਤਰੀ ਦਾ ਨਾਮ ਪਾਵਾਂਗੇ ਬੋਰਡਾਂ ਤੇ, ਗਾਰੇ ਦੇ ਵਿੱਚ ਮਜ਼ਦੂਰ, ਜਿਹੜੇ ਮਜ਼ਦੂਰ ਨੇ ਗਾਰਾ ਫੜਾਇਆ ਉਹਦਾ ਨਾਮ ਪਾਵਾਂਗੇ। ਅੱਜ ਤੁਹਾਡਾ ਹਰ ਹਰਜੋਤ ਸਿੰਘ ਬੈਂਸ ਮੰਤਰੀ ਸਾਹਿਬ, ਜਿਵੇਂ ਡਾਕਟਰ ਜਮੀਲੁਰ ਰਹਿਮਾਨ ਜੀ, ਸ- ਸਰਦਾਰ ਭਗਵੰਤ ਸਿੰਘ ਮਾਨ ਸਰ, ਉਹ ਮਜ਼ਦੂਰ ਕਿੱਥੇ ਨੇ ਜਿਨ੍ਹਾਂ ਨੇ ਇਹ ਕੰਧਾਂ ਕੱਢੀਆਂ, ਜਿਨ੍ਹਾਂ ਦਾ ਭਗਵੰਤ ਮਾਨ ਸਾਹਿਬ ਨੇ ਕਿਹਾ ਸੀਗਾ ਵੀ ਇਹ ਮੈਂ ਨਾਂ ਪਾਊਂਗਾ? ਅੱਜ ਉਹ ਮਜ਼ਦੂਰਾਂ ਦਾ ਕਿਉਂ ਨਹੀਂ ਨਾਂ ਪਿਆ? ਕਿਉਂਕਿ ਉਦੋਂ ਅਕਾਲੀ ਕਾਂਗਰਸੀ ਪਾਉਂਦੇ ਸੀ। ਇਹ ਭਗਵੰਤ ਮਾਨ ਸਾਹਿਬ ਦਾ ਆਪਦਾ ਸਵਾਲ ਹੈ ਇਹ। ਦੱਸੋ ਜੀ।
ਇੱਕ ਸਰ, ਪਝੱਤਰ ਸਾਲ ਹੋ ਗਏ ਆਜ਼ਾਦੀ ਆਈ ਨੂੰ, ਤੁਹਾਡੀ ਸਰਕਾਰ ਆਈ ਨੂੰ ਤਿੰਨ ਸਾਲ ਹੋ ਗਏ।
ਚੌਕੇ ਵਾਲੀ ਗੱਲ
ਇੱਕ ਮਿੰਟ ਜੀ।
ਤਿੰਨ ਸਾਲ, ਹਾਂ।
ਇੱਕ ਮਈ ਲੰਘ ਕੇ ਗਈ ਆ, ਪਰਸੋਂ ਲੰਘ ਕੇ ਗਈ ਆ। ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚੋਂ ਵੀਡੀਓ ਦਫ਼ਤਰ ਦੇ ਵਿੱਚੋਂ ਪੋਸਟ ਪਾਈ ਗਈ ਵੀ ਇੱਕ ਮਈ ਦੀ ਕੋਈ ਛੁੱਟੀ ਨਹੀਂ। ਸਾਡੇ ਪਿੰਡ ਨਰੇਗਾ ਵਾਲਿਆਂ ਨੂੰ ਬੁਲਾਇਆ ਗਿਆ ਕੰਮ ਤੇ। ਸਰਕਾਰ, ਸਾਡੇ ਰਹਿਬਰ ਨੇ ਜੀ ਉਹ ਜਿਹੜੇ ਸ਼ਹੀਦ ਹੋਏ ਨੇ ਸਾਨੂੰ ਅੱਠ ਘੰਟੇ ਡਿਊਟੀ ਦਿਵਾਉਣ ਵਾਸਤੇ, ਸਾਡੇ ਉਹ ਗੁਰੂ ਨੇ। ਜੇ ਸਾਡੇ ਰਹਿਬਰਾਂ ਦਾ ਸਾਨੂੰ ਜਨਮ ਦਿਨ ਸ਼ਹੀਦੀ ਦਿਹਾੜਾ ਨਹੀਂ ਮਨਾਉਣ ਦਿੱਤਾ ਜਾਂਦਾ, ਕੀ ਸਾਡੇ ਤੇ ਅੱਤਿਆਚਾਰ ਨਹੀਂ ਮਜ਼ਦੂਰਾਂ ਤੇ?
ਹੈ ਜੀ ਚਾਹੁੰਦੇ ਵਾਲਾ
ਸਰਕਾਰ ਮਲੇਰਕੋਟਲੇ ਦੀ ਮੈਂ ਪੋਸਟ ਦਿੰਦਾ ਜੀ ਤੁਹਾਨੂੰ ਵੀਡੀਓ ਦਫ਼ਤਰ ਦੀ, ਵੀ ਜਦੋਂ ਉਹਨਾਂ ਨੇ ਲਿਖ ਕੇ ਪਾਇਆ ਵੀ ਤੁਸੀਂ ਮਜ਼ਦੂਰਾਂ ਦੇ ਛੁੱਟੀ ਨਹੀਂ ਕਰਨੀ, ਕੰਮ ਤੇ ਆਉਣਾ। ਦੱਸੋ ਜੀ, ਮਜ਼ਦੂਰ ਵੀ ਕਿੱਧਰ ਨੂੰ ਜਾਣ? ਉਹ ਬਿਲਡਿੰਗ ਜਿਹੜੀ ਤੁਸੀਂ ਉਦਘਾਟਨ ਕਰਨ ਆਏ ਹੋ, ਮਜ਼ਦੂਰਾਂ ਦੇ ਸਿਰ ਤੇ ਤੁਸੀਂ ਬੱਟਣ ਲੰਘਣਿਆ। ਮਜ਼ਦੂਰਾਂ ਦੀਆਂ ਜਿਹੜੀਆਂ ਆਸਾਂ ਨੇਗੀਆਂ, ਉਹ ਨਿਉਆਂ ਥੱਲੇ ਦਬ ਗਈਆਂ ਜੀ।
ਕੋਈ ਨਾ ਸਰ, ਸਾਨੂੰ ਤਾਂ ਅੱਜ ਹੀ ਮਿਲੇ, ਸਾਨੂੰ
ਕਰ ਲੈਣ ਡਿਊਟੀ ਥੋੜੇ ਇਹ ਸਾਡੇ
ਤੁਸੀਂ ਸਾਨੂੰ ਇੱਕ ਗੱਲ ਇਹ ਦੱਸੋ ਜੀ,
ਅੱਜ ਮਿਲੇ ਨੇ ਜੀ।
ਨੇ ਐਮਐਲਏ ਸਾਹਿਬ ਸਾਡੇ ਨੇ,
ਤੁਸੀਂ ਇਕੱਲਾ ਮਲੇਰਕੋਟਲੇ ਦੇ ਵਿੱਚੋਂ ਮਜ਼ਦੂਰਾਂ ਨੂੰ
ਕੋਈ ਨਹੀਂ, ਕੋਈ ਨਹੀਂ, ਕੋਈ ਗੱਲ
ਖਿਲਾਫ
ਕਿਉਂ ਸੱਦਿਆ ਜੀ?
ਸਰ, ਤੁਸੀਂ ਸਾਨੂੰ ਅੱਜ ਮਿਲੇ ਹੋ,
ਨਹੀਂ ਹੈਗੇ ਬਸ।
ਸਾਡੇ ਰਹਿਬਰਾਂ ਦਾ ਦਿਨ ਮਨਾਉਣ ਵਾਸਤੇ ਸਾਨੂੰ ਕਿਉਂ
ਅਸੀਂ ਤੁਹਾਨੂੰ
ਇੱਕ ਮਿੰਟ, ਇੱਕ ਮਿੰਟ।
ਛੁੱਟੀ ਨਹੀਂ ਕਰੀ ਗਈ?
ਦੇਖੋ, ਜਿਹੜੀ ਇੱਕ ਮਈ ਦੀ ਹੈ ਨਾ ਸਰਕਾਰੀ ਛੁੱਟੀ ਸੀ, ਅਗਰ ਕਿਸੇ ਵੀ ਅਧਿਕਾਰੀ ਨੇ ਬੀਡੀਓ ਸਾਹਿਬ ਦੇ ਦਫ਼ਤਰ ਦੀ ਗੱਲ ਕੀਤੀ ਹੈ, ਉਹਨਾਂ ਤੋਂ ਜਵਾਬ ਤਲਬੀ ਕਰ ਲੈਂਦੇ।
ਹਾਂਜੀ, ਤੁਸੀਂ ਇੱਕ ਗੱਲ ਹੋਰ ਆ ਸਰ, ਦਫ਼ਤਰ ਬੰਦ ਆ।
ਮੈਨੂੰ ਦਿਓ, ਮੈਨੂੰ ਦਿਓ ਉਹਨਾਂ ਤੋਂ ਜਵਾਬ ਜਵਾਬ ਤਲਬ ਦੀ ਗੱਲ।
ਮੈਂ ਪੁੱਛਿਆ ਆਪ ਸੈਕਟਰੀ ਸਾਹਿਬ ਨੂੰ ਵੀ ਅੱਜ ਮਜ਼ਦੂਰ ਆ, ਤੁਸੀਂ
ਸਰਕਾਰੀ ਛੁੱਟੀ ਸੀ,
ਇੱਥੇ ਕੰਮ
ਦਫ਼ਤਰ ਖੋਲ੍ਹਿਆ?
ਹਾਂ ਬਿਲਕੁਲ ਸਰਕਾਰੀ ਤੌਰ ਤੇ ਸੀ।
ਲੈਤਾ ਜੀ ਮੈਨੂੰ।
ਆਪਾਂ ਸਾਰਿਆਂ ਨੇ ਆਪਾਂ
ਅਸੀਂ ਸਰ ਸਪੋਰਟ, ਅਸੀਂ ਨਰੇਗਾ ਵਾਲੇ ਕੋਲੇ ਚਲੋ ਕੰਮ ਚੱਲਦਾ ਸੀ, ਹੁਣ ਪੁਛਾਉਂਦੇ ਆ ਵੀ ਉੱਧਰ ਤੁਹਾਨੂੰ ਕੀ ਆਇਆ।
ਨਹੀਂ, ਇੱਕ ਮਿੰਟ ਸ- ਇਹ- ਕੋਈ ਨਾ ਕੋਈ ਨਾ ਸਰ।
ਇੱਕ ਹੋਰ ਆ ਜੀ, ਤੁਸੀਂ ਮੰਡੀ ਦਾ ਉਦਘਾਟਨ, ਇੱਕ ਮਿੰਟ, ਤੁਸੀਂ ਮੰਡੀ ਦਾ ਉਦਘਾਟਨ ਕਰਕੇ ਗਏ ਜੀ, ਬੋਲੀ ਲਾ ਕੇ ਗਏ ਹੋ।
ਤੁਹਾਨੂੰ ਮੈਂ ਇੱਕ ਮਿੰਟ,
ਤੁਸੀਂ ਮੰਡੀ ਦੇ ਅੱਜ ਹਾਲਾਤ ਦੇਖੇ ਨੇ? ਅੱਠ ਦਿਨਾਂ ਦਸ ਦਿਨਾਂ ਤੋਂ ਲੈ ਕੇ ਮਜ਼ਦੂਰ ਬੈਠੇ ਨੇ, ਜਿਹੜਾ ਕੁਝ ਕਮਾਇਆ ਉੱਥੇ ਹੀ ਖਾਈ ਜਾਂਦੇ ਆ। ਤੁਸੀਂ ਬੋਲੀ ਕਰਕੇ ਬਾਗੇ ਮੁੜ ਕੇ ਮੰਡੀ ਦਾ ਪੁੱਛਿਆ ਮਜ਼ਦੂਰ ਨਹੀਂ?
ਉਹ ਕਿੱਧਰ ਜਾਣਗੇ ਜੀ? ਅਸੀਂ ਕੀ ਲੈ ਕੇ ਆਵਾਂਗੇ, ਕਿਹੜੀ ਕ੍ਰਾਂਤੀ ਨੂੰ?
ਨਹੀਂ, ਜੇ ਅਗਰ ਕੋਈ ਉੱਥੇ ਦਿੱਕਤ ਸੀ, ਤੁਸੀਂ ਮੈਨੂੰ ਫੋਨ ਕਰ ਸਕਦੇ ਤੇ ਮੈਂ ਉਹ
ਅਸੀਂ ਨ- ਦਿੱਕਤ ਤੁਸੀਂ ਐਂ ਦੱਸੋ ਜੀ, ਤੁਹਾਡੇ ਕੋਲੇ ਰੋਜ਼ ਰਿਪੋਰਟ ਨਹੀਂ ਆਉਂਦੀ?
ਸਰ ਨਹੀਂ,
ਤੁਸੀਂ ਤਾਂ ਅਬ
ਸਾਰੀਆਂ ਮੰਡੀਆਂ 'ਚ ਇਹੀ ਹਾਲ ਆ ਜੀ।
ਉਸ ਕੇ ਦੇਖੋ ਦੋ ਹਜ਼ਾਰ ਗੱਤਾ ਭਰਿਆ
ਚਲੋ ਉਹ ਤਾਂ ਪਰਸਨਲੀ
ਇੱਕ ਮਿੰਟ
ਜੀ, ਸੱਤ
ਦੱਸ ਦੋ।
ਸਰ, ਸਰ ਜੀ ਸਾਨੂੰ ਅੱਜ ਇੱਕ ਮਿੰਟ
ਬੰਦੇ ਨੇ, ਉਹ ਕਹਿੰਦੇ ਦਸ ਦਿਨਾਂ ਤੋਂ ਬੈਠੇ ਆ ਅਸੀਂ।
ਫੈਕਟਾਂ ਤੋਂ
ਸਾਥੀਓ ਖੜ ਜਾਓ।
ਪਰਸਨਲੀ ਐਮਐਲਏ ਸਾਹਿਬ ਨੂੰ ਦੱਸ ਦਿਓ।
ਫੈਕਟਾਂ ਤੋਂ ਤੱਥਾਂ ਤੋਂ ਆਧਾਰਿਤ ਆਪਾਂ ਗੱਲ ਕਰਨਾ ਉਹ ਚੰਗਾ ਹੁੰਦਾ ਹੈ। ਦੇਖੋ, ਮੇਰੀ ਗੱਲ ਸੁਣੋ, ਅਗਰ ਕੋਈ ਵੀ ਕਿਸੇ ਕਿਸਮ ਦੀ ਜਿੱਥੇ ਕਿਤੇ ਮੰਡੀ ਦੀ ਕੋਈ ਪ੍ਰੋਬਲਮ ਆਈ ਹੈ, ਮੈਨੂੰ ਮਤਲਬ ਇਤਲਾਹ ਗਈ, ਮੈਂ ਤੁਰੰਤ ਉਹ ਹੱਲ ਕਰਾਈ ਹੈ। ਠੀਕ ਹੈ ਜੀ।
ਸਾਰੇ
ਤੇ ਮੈਂ ਕੁ- ਮੰਡੀਆਂ 'ਚ ਆਪ ਗਿਆ ਵੀ ਹਾਂ, ਜਿੱਥੇ ਕਿਤੇ ਦਿੱਕਤ ਆਈ ਹੈ ਕਰਾਈ ਹੈ, ਕਿਉਂਕਿ ਮੈਂ ਖੁਦ ਵੀ ਕਿਸਾਨ ਹੀ ਹਾਂ, ਮੈਂ ਵੀ ਇਸ ਤੁਹਾਡੇ ਵਰਗੇ ਅਹ, ਸਮਾਜ ਨੂੰ।
ਸਰ ਤੁਹਾਨੂੰ
ਸਰ, ਅਸੀਂ ਤੁਹਾਨੂੰ ਇੱਕ ਗੱਲ- ਇੱਕ ਗੱਲ ਕਹਿੰਦੇ ਹਾਂ ਜੀ, ਅਸੀਂ ਤੀਹ ਸਾਲ ਪਹਿਲੇ, ਇੱਕ ਮਿੰਟ, ਅਸੀਂ ਅਸੀਂ ਸਰ ਤੀਹ ਸਾਲ ਪਹਿਲਾਂ ਤੁਹਾਡੇ ਨਾਲ ਰਲ ਕੇ ਕਹਿੰਦੇ ਹੁੰਦੇ ਤੇ ਵੀ ਧੋਤੀ ਟੋਪੀ ਵਾਲਾ ਬਾਅਦ ਮੁੱਕਰ ਗਿਆ।
ਤੁਸੀਂ ਸਾਰਿਆਂ ਨੇ ਤੁਸੀਂ ਸਾਰਿਆਂ ਨੇ ਤੁਸੀਂ ਸਾਰਿਆਂ ਨੇ
ਅੱਜ ਵੀ ਤਾਂ ਉਹੀ ਸਰਕਾਰਾਂ ਨੇ। ਅਸੀਂ ਉਦੋਂ ਵੀ ਮਜ਼ਦੂਰ ਤੇ ਅੱਜ ਵੀ ਮਜ਼ਦੂਰ ਆ। ਅਸੀਂ ਤੀਹ ਸਾਲ ਪਹਿਲਾਂ ਵੀ ਆਪਣੇ ਹੱਕਾਂ ਵਾਸਤੇ ਲੜਦੇ ਤੇ ਅਸੀਂ ਸਰ ਅੱਜ ਵੀ ਲੜਦੇ ਆ। ਅਸੀਂ ਉਦੋਂ ਵੀ ਤੁਹਾਡੇ ਨਾਲ ਰਲ ਕੇ ਹੀ ਲੜਦੇ ਤੇ ਜੀ, ਅਸੀਂ ਕਹਿੰਦੇ ਤੇ ਵੀ ਇਹ ਸਰਕਾਰ ਆ ਬਾਅਦ ਮੁੱਕਰਦੀਆਂ ਨੇ ਜੀ।
ਕਾਹਨੂੰ ਮਜ਼ਦੂਰ, ਸੁਣੋ ਮੇਰੀ ਮੇਰੀ ਗੱਲ ਸੁਣੋ, ਮਜ਼ਦੂਰ ਉਹ ਮਜ਼ਦੂਰ ਕਾਹਨੂੰ, ਉਹ ਮੇਜਰ ਸਿੰਘ ਜੀ, ਗੱਲ ਸੁਣੋ, ਗੱਲ ਸੁਣੋ ਮੇਜਰ ਸਿੰਘ ਜੀ, ਤੁਸੀਂ ਮਤਲਬ ਹੈ ਵੀ ਬਹੁਜਨ ਸਮਾਜ ਪਾਰਟੀ 'ਚ ਮੇਰੇ ਨਾਲ ਥੇ, ਠੀਕ ਹੈ, ਆਪਾਂ ਇਕੱਠੇ, ਸੁਣ ਤਾਂ ਲਓ, ਇਕੱਠੇ ਕੰਮ ਕੀਤਾ।
ਪਰ ਅਸੀਂ ਉਦੋਂ ਕਹਿੰਦੇ ਨਹੀਂ ਤੁਹਾਡੇ ਨਾਲ।
ਆੜੀਆਂ ਅੱਜ ਗੱਲਾਂ ਕਰਦੇ ਹੋ ਤੁਸੀਂ ਜਾਂ ਆਪਾਂ ਚਾਰ ਬੰਦੇ ਅੱਜ ਗੱਲ ਕਰਨ ਜੋਗੇ ਹੋਏ ਆ, ਇਹ ਆਪਾਂ ਇਕੱਠੇ ਸੰਘਰਸ਼ ਕੀਤਾ।
ਕੋਈ ਨਾ ਕਹਿ ਦਾਂਗੇ, ਕਰ ਲਿਓ ਗੱਲ।
ਨੰਬਰ ਇੱਕ,
ਸਰ, ਅਸੀਂ ਉਹੀ ਕਹਿੰਦੇ ਵੀ ਸਾਡੇ ਤਾਂ ਉੱਡੇ ਹੀ
ਇੱਕ ਮਿੰਟ
ਨੰਬਰ ਇੱਕ, ਨੰਬਰ ਸੁਣੋ ਤਾਂ ਸਹੀ,
ਫੋੜਾ, ਉੱਡੇ ਦੀ ਉੱਡੇ ਹੀ ਅੱਜ ਹੈਗਾ, ਸਾਡਾ ਹੱਲ ਤਾਂ ਹੋਇਆ ਕੋਈ?
ਸਰ ਜੀ, ਇੱਕ ਮਿੰਟ
ਸੁਣੋ, ਗੱਲ ਸੁਣੋ, ਤੁਸੀਂ ਤੁਸੀਂ ਉੱਪਰ ਵਾਲੇ ਦੀ ਕਿਰਪਾ ਮੰਨੋ, ਰੱਬ ਨੇ ਤੁਹਾਨੂੰ ਸਰਪੰਚ ਵੀ ਬਣਾਇਆ।
ਸਾਡੇ ਜ਼ਖਮ ਭਰੇ ਨੇ। ਨਹੀਂ ਤਾਂ ਅਸੀਂ ਕਹਿੰਦੇ ਜੀ, ਤੁਸੀਂ ਇਹ ਗੱਲ ਦੱਸੋ ਵੀ ਸਾਡੇ ਤਾਂ ਜ਼ਖਮ ਵੀ ਉਦੋਂ
ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਹੈਲੋ, ਚੁੱਪ,
ਆਪਣਾ
ਪੁਰਾਣੇ ਤਾਂ ਉੱਡੇ ਹੀ ਨੇ ਨਾ।
ਇੱਕ ਮਿੰਟ, ਤੁਸੀਂ ਗੱਲ ਸੁਣ ਲਓ।
ਮਤਲਬ ਹੈ ਵੀ ਅਸੀਂ ਮਜ਼ਦੂਰਾਂ ਦੇ ਵੀ ਨਾਲ ਆ, ਕਿਸਾਨਾਂ ਦੇ ਨਾਲ ਆ।
ਇੱਧਰ ਚੌਂਕੇ ਆ, ਸੁਣ ਲਓ ਜੀ।
ਤੁਸੀਂ ਮਤਲਬ ਹੈ ਵੀ ਜੋ ਕੋਈ ਕੋਈ ਦਿੱਕਤ ਹੈ ਉਹ ਦੱਸੋ, ਮੇਰੇ ਧਿਆਨ 'ਚ ਲਿਆ ਦਿਆ ਕਰੋ, ਤੁਹਾਡੇ ਕੋਲ ਨੰਬਰ ਹੈ, ਨੰਬਰ।
ਆ ਆ ਚੌਕ ਕੇ ਸਕੂਲ
ਇੱਕ ਸਾਡੀ ਬੇਨਤੀ, ਇੱਕ ਸਾਡੀ ਗੱਲ ਹੁੰਦੀ ਹੈ, ਉਹ ਸਾਡੀ ਬੇਨਤੀ ਹੈ, ਤੁਸੀਂ ਉੱਥੇ ਵੀ ਸਰਕਾਰ ਤੱਕ ਗੱਲ ਪਹੁੰਚਾਓ।
ਹਾਂਜੀ, ਬਿਲਕੁਲ ਜਾਵਾਂਗੇ।
ਜਿਹੜੇ ਡੀ ਸਾਹਿਬ ਨੂੰ ਇਨਕੁਆਇਰੀ ਕਰੀ ਤੀ, ਉਹ ਜੋ ਅਰੇਂਜਮੈਂਟ ਗਲਤ ਕੀਤੀ ਹੈ, ਉਹ ਬੰਦੇ ਬਾਹਰ ਛੱਤੀਆਂ ਪੜੀ ਹੋਏ।
ਹਾਂਜੀ ਜੀ,
ਜਿਹੜੇ ਕਿਸਾਨਾਂ ਨੇ ਜਾਂ ਉੱਥੇ ਟੀਚਰਾਂ ਨੇ ਵਿਰੋਧ ਕਰਿਆ ਸੀ ਵੀ ਸਾਡੇ ਸਕੂਲ ਦੀਆਂ ਵਰਦੀਆਂ ਤਾਂ ਨਹੀਂ ਪੈਸਾ ਖਾਧਾ
ਹਾਂਜੀ,
ਇਹ ਆਈ ਚੌ ਚੌਕੇ ਵਾਲੀ ਚੌਕੇ ਵਾਲੀ ਗੱਲ।
ਜਾ ਰਿਹਾ, ਹਾਂਜੀ ਹਾਂ, ਉਹ ਬੰਦੇ ਅੰਦਰ ਬੈਠੇ ਨੇ।
ਲਿਆਓ ਮੈਨੂੰ, ਮਤਲਬ ਆ ਜਾਓ, ਆਪਾਂ ਬਹਿ ਕੇ ਕਰ
ਝੋਨੇ ਦੀ ਤੈਅ ਕਰਕੇ ਜਾਣ ਫੇਰ ਸਾਡੇ ਘਰੋਂ ਤੈਅ ਕਰਕੇ ਸਾਨੂੰ ਵੀ ਅਸੀਂ ਗਾਹ
ਭ੍ਰਿਸ਼ਟਾਚਾਰ ਕੀਤਾ ਜਿਹੜਾ ਉਹਦਾ।
ਜਾਂ ਇਸ ਤੋਂ
ਬੀਜਣਾ।
ਸਰ, ਸਰ ਜੀ, ਇਹ ਸਰ
ਬਾਅਦ ਬਹਿ ਕੇ ਗੱਲ ਕਰ ਲੈਂਦੇ ਕਰ ਲੈਂਦੇ ਕਰ ਲੈਂਦੇ।
ਗੱਲ ਗੱਲ ਤਾਂ ਦੇਖੋ,
ਮੈਂ ਸੀਐਮ ਸਾਹਿਬ ਨੂੰ, ਦੇਖੋ, ਪਰਸੋਂ ਨੂੰ ਪਰਸੋਂ ਨੂੰ
ਇੱਕ ਮਿੰਟ ਖੜ ਜਾ ਯਾਰ।
ਪ੍ਰੋਬਲਮ ਆਉਣ ਵਾਲੇ ਸਮੇਂ 'ਚ।
ਇਜਲਾਸ ਹੈ ਵਿਧਾਨ
ਬੋਰੀਆਂ
ਸਰ ਤੁਸੀਂ
ਸਭਾ ਦਾ, ਪਰਸੋਂ ਨੂੰ ਇਜਲਾਸ ਹੈ।
ਵੋਟਾਂ ਲੈਣੀਆਂ ਨੇ
ਹਾਂ, ਤੁਸੀਂ ਗੱਲ ਠਾਓ ਉੱਥੇ।
ਤੁਸੀਂ ਮੈਨੂੰ, ਹਾਂ, ਮੈਨੂੰ ਮੈਂ ਆਪਾਂ ਬਹਿ ਕੇ ਗੱਲ ਕਰ ਲੈਂਦੇ। ਮੈਂ ਉੱਥੇ ਮਤਲਬ ਹੈ ਵੀ ਸੀਐਮ ਸਾਹਿਬ ਨਾਲ ਡਿਸਕਸ ਕਰ ਲੂੰ।
ਤੁਸੀਂ ਚੰਗੀ ਤਰ੍ਹਾਂ ਮੁੱਦਾ ਤਿਆਰ ਕਰਾ ਦਿਓ ਨਾ।
ਮੈਂ ਤੁਹਾਨੂੰ ਇਹੀ ਦੱਸਦਾ ਵੀ ਪੂਰਾ ਆਉਣ ਵਾਲੇ ਸਮੇਂ ਤੇ ਇਹ ਆਪਣਾ ਵਿਰੋਧ ਵਧੂਗਾ ਨਹੀਂ, ਇਹ ਗੱਲ ਸੋ ਇਹ
ਦੋ ਤਿੰਨ ਜਾਣੇ ਆ ਕੇ ਮਾੜਾ ਜਿਹਾ ਸਾਰਾ ਡਿਟੇਲ ਚ ਦੱਸ
ਇੱਕ ਮਿੰਟ ਸਰ, ਪ੍ਰਧਾਨ ਜੀ, ਸਰ ਇੱਕ ਮਿੰਟ।
ਇਹ ਚੀਜ਼ਾਂ ਹੱਲ ਕਰੋ।
ਸਰ, ਤੁਸੀਂ ਮੰਡੀ ਦੇ ਸਾਉਣੀ ਦੇ ਸੀਜ਼ਨ ਇਹ ਗੱਲ ਕਹਿ ਕੇ ਗਏ ਹੋ, ਸਾਉਣੀ ਦੇ ਸੀਜ਼ਨ ਤੁਸੀਂ ਸਰ ਇਹ ਗੱਲ ਕਹਿ ਕੇ ਗਏ ਹੋ ਉਹਦੇ ਮੂੰਹੀਂ ਵੀ ਮੰਡੀ ਦੇ ਵਿੱਚ ਬਾਥਰੂਮ ਬਣਨਗੇ, ਪਰ ਹਜੇ ਤੱਕ ਨਹੀਂ ਬਣੇ। ਆਹ ਸੀਜ਼ਨ ਵੀ ਲੰਘ ਗਿਆ। ਸ- ਇੱਕ ਦੂਜੀ ਗੱਲ ਸਰ, ਜਿਹੜਾ
ਨਾ ਫਿਰ ਜਦੋਂ ਵੋਟਾਂ ਲੈਣ ਆਉਂਦੇ ਨੇ ਉਦੋਂ ਵੀ ਆਪਾਂ ਹੀ ਨੇ।
ਚਲੋ ਕੋਈ ਨਹੀਂ ਫਿਰ।
ਜਿਹੜਾ ਚੌਕੀਆਂ ਸਕੂਲ ਵਾਲੇ ਪ੍ਰਧਾਨ ਜੀ ਨੇ ਤੁਹਾਨੂੰ ਦੱਸਤਾ,
ਆ ਜਾ ਮਾਈ ਮੂਹਰੇ ਹੁਣ ਸੁਣੋ,
ਹਾਂਜੀ,
ਉਦੋਂ ਬਾਅਦ ਸਰ ਜੀਰੀ ਵਾਲਾ ਤੁਹਾਨੂੰ ਅਸੀਂ ਪਹਿਲਾਂ ਵੀ ਸਵਾਲ ਕਰਿਆ ਸੀ ਵੀ ਸਾਡੇ ਕਿਸਾਨਾਂ ਦੀ ਲੁੱਟ ਹੋਈ ਆ। ਭਗਵੰਤ ਮਾਨ ਸਾਹਿਬ ਕਹਿੰਦੇ ਪੂਸਾ ਚੁਤਾਲੀ ਮੈਂ ਲੱਗਣ ਨਹੀਂ ਦਿੰਦਾ, ਦੁਕਾਨਾਂ ਦੇ ਉੱਤੇ ਛਾਪੇਮਾਰੀ ਹੋ ਰਹੀ ਆ। ਚੁਤਾਲੀ ਜਿਹੜੀ ਛੱਬੀ ਜੀਰੀ ਆ ਉਹਨੂੰ ਸ਼ੈਲਰ ਨਹੀਂ ਲੈ ਰਿਹਾ। ਸਾਡੇ ਕਿਸਾਨਾਂ ਦਾ ਨੌ ਨੌ ਕਿਲੋ, ਦਸ ਦਸ ਕਿਲੋ ਦੀ ਕਾਟ ਤੇ ਸਾਡੇ ਕਿਸਾਨ ਪਹਿਲਾਂ ਕਰਜ਼ਈ ਨੇ, ਮਜ਼ਦੂਰ ਕਰਜ਼ਈ ਨੇ। ਅਸੀਂ ਆਪਦਾ ਗਲ ਵਢਾ ਕੇ ਸਰ, ਅਸੀਂ ਆਪਦਾ ਗਲ ਵਢਾ ਕੇ ਸੁੱਟਿਆ ਹੈਗਾ।
ਪਰਸੋਂ ਮੇ ਵੀ ਪਰਸੋਂ ਨੂੰ,
ਤੁਸੀਂ ਇਹ ਦੱਸੋ ਵੀ ਤੁਹਾਡੀ ਸਰਕਾਰ ਨੇ, ਤੁਸੀਂ ਜਾਂ ਤੁਸੀਂ ਇੱਕ ਬਿਆਨ ਦਿੱਤਾ ਹੋਵੇ ਇਸ ਪੈਸੇ ਤੇ।
ਪਰਸੋਂ।